ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ। ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਗੁਜਰੀ ਲੋਕ ਤਾਈਓ ਮੈਨੂੰ ਆਖਦੇ ਨੇ, ਆਈ ਸਿਰ ਤੇ ਮੇਰੇ ਜੋ ਝੱਲ ਗੁਜਰੀ। ਤੁਸੀਂ ਜੁੜੇ ਹੋ nabar bande channel ਦੇ ਨਾਲ। ਦੋਸਤੋ, ਪੰਜਾਬੀ ਗੀਤਕਾਰੀ ਦੇ ਖੇਤਰ ਦੇ ਵਿੱਚ ਬੜੇ ਖੂਬਸੂਰਤ, ਬੜੇ ਮਾਣ ਮੱਤੇ ਸਾਡੇ ਗੀਤਕਾਰ ਹੋਏ ਨੇ, ਪਰ ਜਿਸ ਗੀਤਕਾਰ ਦੀ ਮੈਂ ਗੱਲ ਕਰਨ ਜਾ ਰਿਹਾ, ਬੜੀ ਹੀ ਸਤਿਕਾਰਯੋਗ ਹਸਤੀ, ਜਿਨ੍ਹਾਂ ਦੇ ਉੱਤੇ ਰਸ਼ਕ ਕਰਨ ਨੂੰ ਦਿਲ ਕਰਦਾ ਹੈ, ਇਹੋ ਜਿਹਾ ਮਾਣ ਮੱਤਾ ਗੀਤਕਾਰ, ਜਿਨ੍ਹਾਂ ਦੇ ਕਲਮ ਦੇ ਵਿੱਚ ਦਰਦ ਸੀ, ਜਿਨ੍ਹਾਂ ਦੇ ਕਲਮ ਦੇ ਵਿੱਚ, ਜਿਨ੍ਹਾਂ ਦੀ ਸੋਚ ਬੜੀ ਅਮੀਰ ਸੋਚ, ਉਹ ਕਲਪਨਾ ਦੀ ਉਡਾਰੀ ਅੰਬਰਾਂ ਤੋਂ ਵੀ ਉੱਚੀ ਉਡਾਰੀ ਸੀ, ਜਿਨ੍ਹਾਂ ਨੇ ਸਿੱਖ ਇਤਿਹਾਸ ਕਿਤਾਬਾਂ ਵਿੱਚੋਂ ਕੱਢ ਕੇ ਗੀਤਾਂ ਦੇ ਵਿੱਚ ਪਰੋ ਕੇ ਆਮ ਸਰੋਤਿਆਂ ਦੇ ਕੰਨਾਂ ਤੱਕ ਪਹੁੰਚਾਇਆ। ਤੁਹਾਨੂੰ ਯਾਦ ਹੋਏਗਾ ਸੰਨ 80, 85, 90 ਦੇ ਦੌਰ ਦੀ ਗੱਲ, ਜਦੋਂ narinder biba ਜੀ ਦੇ ਗੀਤ, ਓਪੇਰਾ ਗੀਤ ਆਇਆ ਸੀਗਾ saka sarhand, ਜਿਸ ਨੂੰ narinder biba ਜੀ ਨੇ, ਸਤਿੰਦਰ ਬੀਬਾ ਨੇ, ਅਮੀਰ ਸਿੰਘ ਰਾਣਾ ਤੇ ਉਹਨਾਂ ਦੇ ਦੂਸਰੇ ਭਰਾ ਰਣਬੀਰ ਸਿੰਘ ਰਾਣਾ ਹੋਰਾਂ ਰਲ ਕੇ ਗਾਇਆ ਸੀ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਕਦੇ ਸਰੂਪ ਸਿੰਘ ਸਰੂਪ ਦੀ ਆਵਾਜ਼ ਦੇ ਵਿੱਚ HMV ਦੇ ਵਿੱਚ ਇੱਕ ਟੇਪ ਆਈ ਸੀ, ਬੜਾ ਖੂਬਸੂਰਤ ਗੀਤ ਸੀ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ, ਜਿਸ ਸਭ ਜਗ ਆਪਣਾ ਜਾਣ ਲਿਆ, ਆਪਣਾ ਤੇ ਬੇਗਾਨਾ ਕੀ ਜਾਣੇ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਉਹ ਗੀਤ ਜਦੋਂ ਕੋਈ ਵੀ ਆਮ ਆਦਮੀ ਸੁਣਦਾ ਸੀ, ਕੰਨਾਂ 'ਚ ਰਸ ਘੁਲਦਾ ਸੀ, ਮਿਠਾਸ ਸੀਗੀ ਔਰ ਸ਼ਬਦ ਅਲੌਕਿਕ ਸ਼ਬਦ। saka sarhand ਜਿੰਨੇ ਭਾਵਪੂਰਤ ਤੇ ਦਰਦ ਭਿੰਨੇ ਲਫ਼ਜ਼ਾਂ ਦੇ ਵਿੱਚ Charan singh safri ਹੋਰਾਂ ਨੇ ਬਿਆਨ ਕੀਤਾ ਹੈ, ਅੱਜ ਤੱਕ ਸ਼ਾਇਦ ਕੋਈ ਹੋਰ ਵਿਅਕਤੀ ਨਹੀਂ ਬਿਆਨ ਕਰ ਸਕਿਆ। Charan singh safri ਦਾ ਜਨਮ 5 ਅਪ੍ਰੈਲ 1918 ਈਸਵੀ ਨੂੰ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਸਬਾ ਦਸੂਹਾ ਦੇ ਨੇੜੇ ਪਿੰਡ ਬੋਦਲ ਵਿਖੇ ਹੋਇਆ। ਕਦੀ ਕਿਸੇ ਨੇ ਤਵੱਕੋ ਨਹੀਂ ਸੀ ਕੀਤੀ, ਸੋਚਿਆ ਨਹੀਂ ਸੀ ਕਿ ਪੰਜਾਬੀ ਦਾ ਮਹਾਨ ਗੀਤਕਾਰ ਬਣੇਗਾ। ਉਹ ਗੀਤਕਾਰ ਜਿਨ੍ਹਾਂ ਨੇ ਸਿੱਖ ਇਤਿਹਾਸ ਨੂੰ ਇੱਕ ਆਮ ਵਿਅਕਤੀ ਦੇ ਕੰਨਾਂ ਤੱਕ ਪਹੁੰਚਾਇਆ ਬੜੇ ਸੌਖੇ ਤਰੀਕੇ ਨਾਲ ਔਰ ਇੰਨੇ ਮਿੱਠੇ ਤੇ ਸੋਝਮਈ ਢੰਗ ਦੇ ਨਾਲ, ਇੰਨੇ ਖੂਬਸੂਰਤ ਦਰਦ ਭਿੰਨੇ ਲਫ਼ਜ਼ਾਂ ਦੇ ਨਾਲ। ਅੱਜ ਜਦੋਂ ਫੇਰ ਇਹ ਸ਼ਹੀਦੀ ਦਿਹਾੜੇ ਦਾ ਮਹੀਨਾ ਚੱਲ ਰਿਹਾ ਹੈ ਤਾਂ ਮੁੜ ਮੁੜ ਕੇ ਯਾਦ ਆਉਂਦਾ ਹੈ ਉਹੀ ਗੀਤਕਾਰ ਸਰ Charan singh safri। Charan singh safri ਨੇ ਆਪਣੀ ਸਕੂਲੀ ਵਿੱਦਿਆ ਤੋਂ ਬਾਅਦ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਤੌਰ ਕਲਰਕ ਦੇ ਰੂਪ ਦੇ ਵਿੱਚ ਨੌਕਰੀ ਕਰ ਲਈ। ਉਸ ਤੋਂ ਬਾਅਦ ਉਹ ਫੌਜ ਦੇ ਵਿੱਚ ਭਰਤੀ ਹੋ ਗਏ, ਪਰ ਫਿਰ ਫੌਜ ਵਿੱਚ ਭਰਤੀ ਤੋਂ ਬਾਅਦ 1958 ਤੋਂ ਲੈ ਕੇ 1970 ਤੱਕ ਉਹ ਲਗਾਤਾਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦਸੂਹਾ ਵਿਖੇ ਬਤੌਰ ਅਧਿਆਪਕ ਰਹੇ ਤੇ ਉੱਥੋਂ ਹੀ ਉਹਨਾਂ ਨੇ ਆਪਣੀ ਰਿਟਾਇਰਮੈਂਟ ਲਈ। ਸਰ Charan singh safri ਹੋਰਾਂ ਲਿਖਿਆ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਗੁਜਰੀ ਲੋਕ ਤਾਈਓ ਮੈਨੂੰ ਆਖਦੇ ਨੇ, ਆਈ ਸਿਰ ਤੇ ਮੇਰੇ ਜੋ ਚੱਲ ਗੁਜਰੀ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ, ਜਿਸ ਸਭ ਜਗ ਆਪਣਾ ਜਾਣ ਲਿਆ, ਆਪਣਾ ਤੇ ਬੇਗਾਨਾ ਕੀ ਜਾਣੇ। ਸਫਰੀ ਸਭ ਝਗੜਾ ਅੰਦਰ ਦਾ, ਨਾ ਮਸਜਿਦ ਦਾ ਨਾ ਮੰਦਰ ਦਾ। ਸਫਰੀ ਸਭ ਝਗੜਾ ਅੰਦਰ ਦਾ, ਨਾ ਮਸਜਿਦ ਦਾ ਨਾ ਮੰਦਰ ਦਾ। ਜਿਸ ਭੇਤ ਇਲਾਹੀ ਸਮਝ ਲਿਆ, ਕਾਬਾ ਬੁੱਤਖਾਨਾ ਕੀ ਜਾਣੇ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਫਿਰ ਬੜਾ ਖੂਬਸੂਰਤ ਗੀਤ, ਗੁਰੂ ਨਾਨਕ ਸਭ ਦਾ ਪਿਆਰਾ, ਪਿਆ 13 13 ਤੋਲਦਾ, ਹੱਥ ਧਰਮ ਤਰਾਜੂ ਫੜ ਕੇ ਦੁਖੀਆਂ ਦੀਆਂ ਪੀੜਾਂ ਤੋਲਦਾ। ਉਹਦੇ ਹੱਟ ਵਿੱਚ ਸੌਦਾ ਤੁੱਲਦਾ ਸਚਾਈ ਦਾ, ਅੱਗੇ ਜਾ ਕੇ ਹੋਣਾ ਹਿਸਾਬ ਪਾਈ ਪਾਈ ਦਾ। ਇੱਕੋ ਹੀ ਸ਼ਬਦ ਉਹਦੇ ਸੀਨੇ ਵਿੱਚ ਵਸਦਾ ਏ, ਕੂੜ ਕਿਤਾਬਾਂ ਨਹੀਂ ਫੋਲਦਾ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ 13 13 ਤੋਲਦਾ। ਸਫਰੀ ਸਰੂਪ ਉਹਦਾ ਵੱਖਰਾ ਜਲਾਲ ਹੈ, ਮਿਲਦੀ ਮਿਸਾਲ ਨਾ ਮਿਸਾਲ ਬੇਮਿਸਾਲ ਹੈ। ਛੇੜ ਦਾ ਰਬਾਬ ਤੇ ਅਲਾਪ ਦਾ ਇਲਾਹੀ ਬਾਣੀ, ਹਵਾਵਾਂ ਵਿੱਚ ਅੰਮ੍ਰਿਤ ਘੋਲਦਾ। ਗੁਰੂ ਨਾਨਕ ਸਭ ਦਾ ਪਿਆਰਾ, ਪਿਆ ਧਰਮ ਤਰਾਜੂ ਤੋਲਦਾ। ਇਹਦੇ ਤੋਂ ਇਲਾਵਾ ਉਹਨਾਂ ਨੇ ਰੋਮਾਂਟਿਕ ਗੀਤ ਵੀ ਲਿਖੇ। ਉਹਨਾਂ ਦੀ ਕਲਮ ਦੇ ਵਿੱਚ ਇੱਕ ਜਾਦੂ ਸੀ।
ਇੱਕ ਗੱਲ ਜਿਹੜੀ ਹੈ ਉਹਨਾਂ ਵਿੱਚ ਖਾਸੀਅਤ ਸੀ ਕਿ ਉਹਨਾਂ ਨੇ ਗਿਆਨੀ ਕੀਤੀ ਹੋਈ ਸੀ। ਗਿਆਨੀ ਦਾ ਮਤਲਬ ਲੰਬਾ ਸਮਾਂ ਪਹਿਲਾਂ ਗਿਆਨੀ ਜਦੋਂ ਕੀਤੀ ਜਾਂਦੀ ਸੀ ਤੇ ਗਿਆਨੀ is equal to graduation. ਜਦੋਂ ਆਪਾਂ ਗਿਆਨੀ ਪਾਸ ਕਰ ਲੈਂਦੇ ਸੀ ਤਾਂ ਇਹਦਾ ਭਾਵ ਇਹ ਸੀ ਕਿ ਤੁਸੀਂ ਗ੍ਰੈਜੂਏਸ਼ਨ ਪੱਧਰ ਤੱਕ ਦੀ ਜਿਹੜੀ ਹੈਗੀ ਉਹ ਪੰਜਾਬੀ ਪਾਸ ਕਰ ਲਈ ਹੈ। ਪੰਜਾਬੀ ਦੀ ਮੁਹਾਰਤ ਇੰਨੀ ਹੁੰਦੀ ਸੀ ਜਿਹਦੇ ਵਿੱਚ ਇਕਾਂਗੀ, ਨਾਟਕ, ਨਾਵਲ, ਇਕਾਂਗੀ, ਅਲੰਕਾਰ, ਹੋਰ ਬਹੁਤ ਕੁਛ 6-7 ਵਿਸ਼ਿਆਂ ਦੇ ਨਾਲ ਜਿਹੜੀ ਹੈਗੀ ਉਹ ਗਿਆਨੀ ਕੀਤੀ ਜਾਂਦੀ ਸੀਗੀ। ਜਿਸ ਬੰਦੇ ਨੇ ਗਿਆਨੀ ਕਰ ਲਈ ਉਹਦੇ ਕੋਲੇ ਪੰਜਾਬੀ ਦਾ ਗੂੜ੍ਹ ਗਿਆਨ ਹੁੰਦਾ ਸੀਗਾ। ਉਹਨਾਂ ਦੀ ਕਲਮ ਦੇ ਵਿੱਚ ਜਿਹੜਾ ਹੈਗਾ ਬੜਾ ਖੂਬਸੂਰਤ ਦਮ ਸੀ। ਉਹਨਾਂ ਦੀ ਕਲਮ ਦੇ ਵਿੱਚ ਇੱਕ ਸੋਚ ਸੀ, ਸੁਹੱਪਣ ਸੀ, ਰਚ ਸੀ। ਬਦੋ ਬਦੀ ਦਿਲ ਕਰਦਾ ਹੈ ਉਹਨਾਂ ਦੇ ਮਾਇਨਾਜ਼ ਹਸਤੀ ਦੇ ਉੱਤੇ ਨਮਨ ਕਰਨ ਨੂੰ। ਸਿੱਖ ਇਤਿਹਾਸ ਨੂੰ Charan singh safri ਨੇ ਜਿੰਨੀ ਬਾਖੂਬੀ ਲਿਖਿਆ, ਲੋਕਾਂ ਦੇ ਕੰਨਾਂ ਤੱਕ ਪਹੁੰਚਾਇਆ, ਜਿੰਨਾ ਮਾਣ ਸਤਿਕਾਰ ਮਿਲਿਆ। ਉਹ ਦੌਰ ਸੀ ਜਦੋਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਸਵੇਰੇ ਸ਼ਾਮ narinder biba ਹੋਰਾਂ ਦੀ ਆਵਾਜ਼ ਦੇ ਵਿੱਚ ਗਾਏ ਹੋਏ ਜਿਹੜੇ ਗੀਤ ਹੈ ਉਹ ਵਜਾਏ ਜਾਂਦੇ ਸੀਗੇ। ਆ ਰਣ ਗਗਨ ਦਮਾਮਾ ਵੱਜਿਆ ਸਿੰਘੋ ਸਰਦਾਰੋ, ਅੱਜ ਵੈਰੀ ਚੜ੍ਹ ਕੇ ਆ ਗਿਆ, ਤੁਸੀਂ ਜਾ ਲਲਕਾਰੋ, ਤੁਸੀਂ ਪੁੱਤਰ ਗੋਬਿੰਦ ਸਿੰਘ ਦੇ ਨਲੂਏ ਦੇ ਭਾਈ, ਜਿਨ੍ਹਾਂ ਦੇਸ਼ ਕੌਮ ਦੇ ਲਾਖੇ ਜਿੰਦ ਆਪਣੀ ਲਾਈ। ਹੋਰ ਅਨੇਕਾਂ ਗੀਤ ਸਿੱਖ ਇਤਿਹਾਸ ਨੂੰ ਰੂਪਮਾਨ ਕਰਦੇ ਹੋਏ ਗੀਤ ਉਹਨਾਂ ਨੇ ਲਿਖੇ। ਇਹਦੇ ਤੋਂ ਇਲਾਵਾ ਉਹਨਾਂ ਦੇ ਗੀਤ, ਇਸ ਤੋਂ ਇਲਾਵਾ ਉਹਨਾਂ ਦੇ ਗੀਤ ਜਗਮੋਹਨ ਕੌਰ ਨੇ, ਉਹਨਾਂ ਦੇ ਗੀਤ ਆਸਾ ਸਿੰਘ ਮਸਤਾਨਾ ਨੇ ਅਤੇ ਹੋਰ ਬਹੁਤ ਸਾਰੇ ਗਾਇਕਾਂ ਨੇ ਗਾਏ। ਤੁਹਾਨੂੰ ਯਾਦ ਹੋਏਗਾ, ਤੁਹਾਡੀ ਜਾਣਕਾਰੀ ਦੇ ਲਈ ਮੈਂ ਦੱਸ ਦੇਵਾਂ ਕਿ ਜਦੋਂ ਜਨਾਬ ਹੰਸਰਾਜ ਹੰਸ ਕੈਸਟ ਦਾ ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਨਾਂ ਸੀ ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ। ਗੀਤ ਵੀ ਉਸਦਾ ਟਾਈਟਲ ਗੀਤ ਇਹੀ ਸੀ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਤੇਰੀ ਗਲੀ ਵਿੱਚ ਸਾਡੇ ਗੀਤ ਗੂੰਜਦੇ, ਵਿਹੜੇ ਵਿੱਚੋਂ ਸਾਡਾ ਤੂੰ ਪਿਆਰ ਹੂੰਜਦੇ, ਡੋਬ ਜਾ ਤੂੰ, ਡੋਬ ਜਾ ਤੂੰ ਸਾਨੂੰ ਵੈਰੀਆਂ ਨੂੰ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਤਿੱਖੇ ਤਿੱਖੇ ਨਕਸ਼ਾਂ ਤੇ ਨੈਣਾਂ ਵਾਲੀਏ, ਕਿੱਥੋਂ ਤੈਨੂੰ ਲੱਭੀਏ ਤੇ ਕਿੱਥੋਂ ਭਾਲੀਏ, ਕੋਠੇ ਤੇ ਖਲੋ ਕੇ ਜ਼ੁਲਫਾਂ ਖਿਲਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਤੇਰੇ ਰਾਹਾਂ ਵਿੱਚ ਅਸੀਂ ਲਹੂ ਡੋਲ੍ਹਿਆ, ਮਿੱਟੀ ਵਿੱਚ ਸਾਡਾ ਤੂੰ ਪਿਆਰ ਰੋਲਿਆ, ਬਸ ਕਰ ਸਫਰੀ ਤੂੰ ਚੁੱਪ ਧਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ।
ਇਸ ਤੋਂ ਇਲਾਵਾ ਉਹਨਾਂ ਨੇ ਕੁਝ ਗਜ਼ਲਾਂ ਵੀ ਲਿਖੀਆਂ, ਜਿਹੜੀਆਂ ਕਿ ਕੁਲਦੀਪ ਸਿੰਘ ਪਰਦੇਸੀ ਦੀ ਆਵਾਜ਼ ਵਿੱਚ ਵੀ ਰਿਕਾਰਡ ਹੋਈਆਂ। ਇੱਕ ਉਹਨਾਂ ਦੀ ਗਜ਼ਲ ਬੜੀ ਬਖੂਬ, ਬੜੀ ਮਸ਼ਹੂਰ ਹੋਈ ਸੀ, ਬੜੇ ਮਾਸੂਮ ਨੇ ਸਾਜਨ, ਸ਼ਰਾਰਤ ਕਰ ਹੀ ਜਾਂਦੇ ਨੇ, ਤਰੀਂਦੇ ਰਾਤ ਨੂੰ ਨਦੀਆਂ, ਤਰੀਂਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ, ਦਿਲਾ ਕਿਉਂ ਹੌਸਲਾ ਢਾਇਆ, ਦਿਲਾ ਕਿਉਂ ਹੌਸਲਾ ਢਾਇਆ, ਇਸ਼ਕ ਦੀ ਖੇਡ ਖੇਡੀ ਜਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਬੜੇ ਅਫਸੋਸ ਸੱਜਣਾ ਤੇ, ਬੜਾ ਅਫਸੋਸ ਸੱਜਣਾ ਤੇ, ਬਦਲ ਗਏ ਗੈਰ ਦੇ ਆਖੇ, ਤੂੰ ਕੁਝ ਰੱਖ ਹੌਸਲਾ ਸਫਰੀ, ਕਈਆਂ ਦੇ ਮਰ ਵੀ ਜਾਂਦੇ ਨੇ। ਬਦਲ ਗਏ ਗੈਰ ਦੇ ਆਖੇ, ਤੂੰ ਕੁਝ ਰੱਖ ਹੌਸਲਾ ਸਫਰੀ, ਕਈਆਂ ਦੇ ਮਰ ਵੀ ਜਾਂਦੇ ਨੇ। ਅੱਜ ਤੋਂ ਤਕਰੀਬਨ 4 ਦਹਾਕੇ, 5 ਦਹਾਕੇ ਪਹਿਲਾਂ ਦੀ ਗੱਲ ਹੈ, ਜਦੋਂ ਰੇਡੀਓ ਸਟੇਸ਼ਨ ਜਲੰਧਰ ਦੇ ਉੱਤੇ ਦੁਪਹਿਰ ਨੂੰ 2:30 ਵਜੇ ਲੋਕ ਗੀਤਾਂ ਦਾ ਪ੍ਰੋਗਰਾਮ ਚੱਲਦਾ ਸੀ, ਤਾਂ ਉਦੋਂ ਪੰਜਾਬ ਦੇ ਮਾਣ ਮੱਤੇ ਜਿਹੜੇ ਗਾਇਕ ਹੈ ਭਾਨ ਸਿੰਘ ਮਾਹੀ, ਉਹ ਇੱਕ ਗੀਤ ਗਾਉਂਦੇ ਹੁੰਦੇ ਸੀ, ਦੁੱਧ ਨੂੰ ਮਧਾਣੀ ਪੁੱਛਦੀ ਵੇ ਰਾਤੀਂ ਜਾਗ ਹੰਝੂਆਂ ਦਾ ਕਿਹਨੇ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ ਕਿਹਦਾ ਢੋਲ ਰੁੱਠੜਾ ਨੀ ਘਰ ਆਇਆ। ਅਸੀਂ ਕਾਹਨੂੰ ਜਾਣੀਏ ਪਿਆਰ ਕਿੰਜ ਪਾਈਦਾ, ਤਾਰਿਆਂ ਨੂੰ ਕਹਿ ਕੇ ਹਾਲ ਦਿਲ ਦਾ ਸੁਣਾਈਦਾ, ਡੱਕ ਡੱਕ ਹੰਝੂਆਂ ਨੂੰ ਰੱਖਦਾ ਏ ਜਦੋਂ ਕੋਈ, ਆਪਣਾ ਹੀ ਹੋ ਜਾਏ ਪਰਾਇਆ, ਦੁੱਧ ਨੂੰ ਮਧਾਣੀ ਪੁੱਛਦੀ ਵੇ ਰਾਤੀਂ ਜਾਗ ਹੰਝੂਆਂ ਦਾ ਕਿਹਨੇ ਲਾਇਆ, ਦੁੱਧ ਨੂੰ ਮਧਾਣੀ ਪੁੱਛਦੀ ਕਿਹਦਾ ਢੋਲ ਰੁੱਠੜਾ ਨੀ ਘਰ ਆਇਆ। ਦੁੱਧ ਨਾਲ ਪਾਣੀ ਦਾ ਪਿਆਰ ਸੱਚਾ ਵੇਖਿਆ, ਯਾਰ ਤੋਂ ਮਿਟਣ ਵਾਲਾ ਯਾਰ ਸੱਚਾ ਵੇਖਿਆ, ਪਹਿਲਾਂ ਆਪ ਸੜਿਆ। ਕੌਣ? ਪਾਣੀ। ਪਹਿਲਾਂ ਆਪ ਸੜਿਆ ਤੇ ਫਿਰ ਤੈਨੂੰ ਸੇਕ ਲੱਗਾ, ਦੱਸ ਤੂੰ ਕੀ ਕਦਰ ਉਹਦਾ ਪਾਇਆ, ਦੁੱਧ ਨੂੰ ਮਧਾਣੀ ਪੁੱਛਦੀ ਵੇ ਰਾਤੀਂ ਜਾਗ ਹੰਝੂਆਂ ਦਾ ਕਿਹਨੇ ਲਾਇਆ। 1995 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Charan singh safri ਹੋਰਾਂ ਨੂੰ ਰਾਜ ਕਵੀ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ। ਸਫਰੀ ਸਾਹਿਬ ਇੱਕ ਜਿੰਦਾ ਦਿਲ ਸ਼ਾਇਰ ਸੀ, ਜਿੰਦਾ ਦਿਲ ਗੀਤਕਾਰ ਸੀ। ਉਹਨਾਂ ਨੇ ਜ਼ਿੰਦਗੀ ਨੂੰ ਮਾਣਿਆ ਹੈ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸੋਝ ਭਰਿਆ ਹੈ, ਰਸ ਭਰਿਆ ਹੈ। ਸ਼ਹਿਦ ਵਿੱਚ ਗੁੰਨ੍ਹ ਕੇ ਗੁਲਾਬ ਉਹਨਾਂ ਸਰੋਤਿਆਂ ਦੇ ਕੰਨਾਂ ਵਿੱਚ ਪਾਇਆ ਹੈ। ਇੰਨੀ ਖੂਬਸੂਰਤ ਮਿਠਾਸ ਜਿਹੜੀ ਅੱਜ ਵੀ ਰੂਹਾਂ ਨੂੰ ਸਕੂਨ ਦਿੰਦੀ ਹੈ। ਜਿੰਨੀ ਅਮੀਰ ਕਲਮ ਸਫਰੀ ਸਾਹਿਬ ਦੀ ਸੀ, ਸ਼ਾਇਦ ਹੀ ਕਿਸੇ ਦੀ ਹੋਰ ਹੋਵੇ। ਉਹਨਾਂ ਨੇ ਬਹੁਤ ਸਾਰੀਆਂ ਗੀਤਾਂ ਦੀਆਂ ਕਿਤਾਬਾਂ ਲਿਖੀਆਂ।
ਸਿੱਖੀ ਦੀਆਂ ਵਾਟਾਂ, ਲਹੂ ਦੀਆਂ ਲਾਟਾਂ, ਅੰਮ੍ਰਿਤ ਭਿੱਜੇ ਬੋਲ, ਗੁਰੂ ਰਵਿਦਾਸ ਮਹਿਮਾ, ਖਾਲਸਿਓ ਤਨਖਾਹ ਮੰਗਦੇ ਹੋ, ਤੱਕਲੇ ਦੇ ਵਲ ਕੱਢ ਲਏ ਸਮੇਤ 12 ਕਿਤਾਬਾਂ ਉਹਨਾਂ ਦੀਆਂ ਛਪੀਆਂ। 5 ਜਨਵਰੀ 2006 ਨੂੰ ਪੰਜਾਬ ਦਾ ਇਹ ਪ੍ਰਸਿੱਧ ਤੇ ਮਾਣਮੱਤਾ ਗੀਤਕਾਰ ਸਾਡੇ ਤੋਂ ਹਮੇਸ਼ਾ ਵਾਸਤੇ ਦੂਰ ਹੋ ਗਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਸਮਾਨੀ ਤੌਰ ਤੇ ਉਹ ਸਾਡੇ ਕੋਲੋਂ ਦੂਰ ਹੋ ਗਏ, ਪਰ ਪੰਜਾਬੀ ਗੀਤਕਾਰੀ ਨੂੰ ਉਹਨਾਂ ਦਾ ਅਨਮੋਲ ਖਜ਼ਾਨਾ ਜਿਹੜਾ ਹੈਗਾ, ਉਹਨਾਂ ਦੀ ਅਨਮੋਲ ਵਿਰਾਸਤ ਹੈ, ਉਹ ਅੱਜ ਵੀ ਤੇ ਆਉਣ ਵਾਲੇ ਸਦੀਆਂ ਤੱਕ ਜਿਹੜੀ ਹੈਗੀ ਉਹ ਜਿੰਦਾ ਰਹੇਗੀ। ਜੋ ਕੁਝ ਉਹ ਦੇ ਚੱਲੇ ਹੈ, ਜੋ ਕੁਝ ਉਹਨਾਂ ਨੇ ਅਮੀਰ ਜਿਹੜੀ ਹੈਗੀ ਆ ਗੀਤਕਾਰੀ, ਸਿੱਖ ਕੌਮ ਬਾਰੇ ਉਹਨਾਂ ਨੇ ਬਹੁਤ ਕੁਝ ਲਿਖਿਆ, ਸਿੱਖ ਇਤਿਹਾਸ ਬਾਰੇ ਬਹੁਤ ਕੁਝ ਲਿਖਿਆ, ਰੋਮਾਂਟਿਕ ਵੀ ਲਿਖਿਆ। ਇੱਕ ਗੱਲ ਦਾ ਮੈਂ ਜ਼ਿਕਰ ਕਰ ਦੇਵਾਂ ਕਿ ਜਗਮੋਹਨ ਕੌਰ ਦੀ ਆਵਾਜ਼ ਦੇ ਵਿੱਚ ਉਹਨਾਂ ਦਾ ਇੱਕ ਬੜਾ ਖੂਬਸੂਰਤ ਗੀਤ ਆਇਆ ਸੀ, ਨੀ ਮੈਂ ਸਰੂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ। ਕਦੇ ਉਹਨਾਂ ਨੇ ਲਿਖਿਆ, ਸਫਰੀ ਨੂੰ ਡਰ ਲੱਗਦਾ ਹੈ ਤੈਥੋਂ 5 ਫੁੱਟੀਏ ਤਲਵਾਰੇ। ਇਹ ਵੀ ਉਹਨਾਂ ਦੀ ਇੱਕ ਕਲਪਨਾ ਦੀ ਬਹੁਤ ਉੱਚੀ ਉਡਾਨ ਸੀ। ਸ਼ਾਲਾ ਕਰੇ ਪੰਜਾਬ ਦਾ ਉਹ ਮਾਣਮੱਤਾ ਗੀਤਕਾਰ ਸਾਡੇ ਆਉਣ ਵਾਲੀਆਂ ਨਸਲਾਂ ਤੇ ਪੀੜ੍ਹੀਆਂ ਲਈ ਇੱਕ ਮਾਰਗਦਰਸ਼ਕ ਬਣੇ। ਸਾਡੀ ਗਾਇਕੀ, ਪੰਜਾਬੀ ਗਾਇਕੀ, ਪੰਜਾਬੀ ਗੀਤਕਾਰੀ ਉਹਨਾਂ ਤੋਂ ਸਬਕ ਸਿੱਖੇ। ਇਹ ਸਾਲ 2024 ਦੇ ਦਸੰਬਰ ਮਹੀਨੇ ਦਾ ਸ਼ਹੀਦੀ ਮਹੀਨਾ ਚੱਲ ਰਿਹਾ ਹੈ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ। ਇਹਨਾਂ ਦਿਨਾਂ ਦੇ ਵਿਚਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਬੜਾ ਭਿਆਨਕ ਮੰਜ਼ਰ, ਜਿਨ੍ਹਾਂ ਨੂੰ ਆਮ ਗੀਤਕਾਰ, ਆਮ ਕਵੀ ਉਹਨਾਂ ਪਲਾਂ ਨੂੰ ਨਹੀਂ ਪਕੜ ਸਕਿਆ। ਇਹ ਸਾਰਾ ਕੁਝ ਜੇ ਹਿੱਸੇ ਆਇਆ ਹੈ ਤਾਂ ਸਰਦਾਰ Charan singh safri ਹੋਰਾਂ ਦੇ ਹਿੱਸੇ ਆਇਆ ਹੈ, ਜਿਨ੍ਹਾਂ ਨੇ ਕਲਪਨਾ ਕੀਤੀ ਹੈ ਕਿ ਉਹ ਸਾਰਾ ਕੁਝ ਕਿੰਜ ਵਾਪਰਿਆ ਹੋਵੇਗਾ। ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਸੋ ਉਹਨਾਂ ਪਲਾਂ ਨੂੰ ਬਿਆਨ ਕਰਨਾ ਕਿਸੇ ਆਮ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਸੀ। Charan singh safri ਦੀ ਸੋਚ ਨੂੰ, ਉਹਨਾਂ ਦੀ ਕਲਮ ਨੂੰ, ਉਹਨਾਂ ਦੇ ਦ੍ਰਿੜ ਨਿਸ਼ਚੇ ਨੂੰ ਸਲਾਮ ਹੈ। ਝੁਕ ਝੁਕ ਕੇ ਨਮਨ ਕਰਨ ਨੂੰ ਦਿਲ ਕਰਦਾ ਹੈ। ਸੋ ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਮੁਲਾਕਾਤ ਦੇ ਨਾਲ। ਤਦ ਤੱਕ ਤੁਸੀਂ ਵੇਖਦੇ ਰਹੋ nabar bande ਚੈਨਲ।